ਪਿੰਡ ਦਾ ਜਿਹੜਾ ਕਬਰਸਤਾਨ ਹੈ, punjab ਵਕਫ ਬੋਰਡ ਦੀ ਜਿਹੜੀ ਮਲਕੀਅਤ ਹੈ, ਉਹ ਬੜੇ ਅਫਸੋਸ ਦੀ ਗੱਲ ਹੈ ਕਿ ਕੁਝ ਲੋਕਾਂ ਨੇ ਇੱਥੇ ਜਿਹੜੀਆਂ ਕਬਰਾਂ ਮੌਜੂਦ ਸੀਗੀਆਂ, ਸਫਾਈ ਦੇ ਦੌਰਾਨ ਉਹਨਾਂ ਕਬਰਾਂ ਦੇ ਉੱਤੇ ਵੀ ਜਿਹੜਾ ਹੈ ਉਹ ਹਲ ਚਲਾਇਆ ਗਿਆ, ਜੋ ਕਿ ਮੈਂ ਸਮਝਦਾ ਕਿ ਨਿਹਾਇਤ ਹੀ ਅਫਸੋਸਨਾਕ ਗੱਲ ਹੈ। ਪਿੰਡ ਵਾਲਿਆਂ ਨਾਲ ਸਾਰਿਆਂ ਨਾਲ ਗੱਲ ਹੋਈ ਹੈ, ਮੁਤੱਲਕਾ ਅਫਸਰਾਨ ਸਾਹਿਬ ਜਿਹੜੇ ਆ ਉਹ ਜ਼ਿਲ੍ਹੇ ਦੇ ਇੱਥੇ ਨਾਲ ਮੌਜੂਦ ਨੇ। ਇਸ ਲਈ ਸਰਬਸੰਮਤੀ ਦੇ ਨਾਲ ਇਹ ਫੈਸਲਾ ਹੋਇਆ ਕਿ ਜਿਹੜਾ ਇਹ punjab ਵਕਫ ਬੋਰਡ ਦੀ ਮਲਕੀਅਤ ਦਾ ਜਿਹੜਾ ਇਹ ਕਬਰਸਤਾਨ ਹੈ, ਇਹ ਬਿਨਾਂ ਪਿੰਡ ਦੇ ਮੁਸਲਮਾਨਾਂ ਦੀ ਰਜ਼ਾਮੰਦੀ ਤੋਂ ਆਇੰਦਾ ਇੱਥੇ ਕੁਝ ਨਹੀਂ ਕੀਤਾ ਜਾਏਗਾ। ਪਿੰਡ ਦੀ ਜਿਹੜੀ ਕਮੇਟੀ ਹੈ ਉਹ ਜਿਹੜੀ ਇਹਦੀ ਚਾਰ ਦੀਵਾਰੀ ਜਿਹੜੀ ਹੈ ਉਹ ਕਰਵਾ ਕੇ ਦੇਵੇਗੀ। ਉਸ ਦੇ ਨਾਲ ਨਾਲ ਇੱਥੇ ਨਮਾਜ਼ ਜਿਹੜੀ ਜਨਾਜ਼ੇ ਦੀ ਹੁੰਦੀ ਹੈ ਤੇ ਜੋ ਵੀ ਜਨਾਜ਼ੇ ਦੀਆਂ ਰਸੂਮਾਤ ਹੁੰਦੀਆਂ, ਉਹਦੇ ਲਈ ਇਸ ਕਬਰਸਤਾਨ 'ਚ ਕੋਈ ਵੀ ਪ੍ਰਬੰਧ ਨਹੀਂ ਹੈ, ਨਾ ਪਾਣੀ ਦਾ ਪ੍ਰਬੰਧ ਹੈ, ਨਾ ਕੋਈ ਸ਼ੈੱਡ ਪਾਇਆ ਹੋਇਆ ਹੈ, ਨਾ ਕਿਸੇ ਵੀ ਤਰ੍ਹਾਂ ਦੇ ਕੋਈ ਬਾਥਰੂਮ ਬਣੇ ਹੋਏ ਹੈ। ਤੇ ਉਹਦੇ ਬਾਰੇ ਵੀ ਅਸੀਂ ਜਲਦੀ ਇੱਕ ਐਸਟੀਮੇਟ ਬਣਾ ਕੇ punjab ਵਕਫ ਬੋਰਡ ਨੂੰ ਬੇਨਤੀ ਕਰਾਂਗੇ ਤੇ ਇੱਥੇ ਦੀ ਪੰਚਾਇਤ ਨੂੰ ਵੀ ਔਰ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਕਿ ਕਬਰਸਤਾਨਾਂ ਦੀ ਜਿਹੜੀ ਜ਼ਰੂਰਤਾਂ ਆ, ਇਹ ਮੁੱਢਲੀ ਜ਼ਰੂਰਤਾਂ ਦੇ ਵਿੱਚ ਆਉਂਦੀਆਂ ਤੇ ਇਸ ਲਈ ਕਿਤੇ ਵੀ ਅਗਰ punjab ਦੇ ਵਿੱਚ ਕੋਈ ਵੀ ਬੰਦਾ ਕਿਸੇ ਵੀ ਧਰਮ ਸਥਾਨ ਦਾ ਜਿਹੜਾ ਆਖਰੀ ਰਸਮ ਦੀ ਜਗ੍ਹਾ ਹੈ, ਉੱਥੇ ਅਗਰ ਕੋਈ ਐਦਾਂ ਦੀ ਗੱਲ ਕਰਦਾ ਹੈ ਤੇ ਉਹ ਸਖਤ ਜਿਹੜੀ ਹੈ ਉਹ ਕਾਰਵਾਈ ਹੋਣੀ ਚਾਹੀਦੀ। ਅੱਜ ਅਸੀਂ ਸਾਰੇ ਜਣੇ ਇੱਥੇ ਇਕੱਠੇ ਹੋਏ ਹਾਂ, ਪਿੰਡ ਦੀ ਪੰਚਾਇਤ ਵੀ ਮੌਜੂਦ ਹੈ, ਮੋਤਬਰ ਲੋਕ ਵੀ ਮੌਜੂਦ ਹੈ। ਪਿੰਡ 'ਚ ਤਿੰਨ ਚਾਰ ਘਰ ਮੁਸਲਮਾਨਾਂ ਦੇ ਨੇ। ਅਸੀਂ ਇਹ ਚਾਹੁੰਦੇ ਹਾਂ ਹਮੇਸ਼ਾ ਤੋਂ ਹੀ ਕਿ punjab ਦਾ ਜਿਹੜਾ ਮਾਹੌਲ ਹੈ ਸੁਖਾਵਾਂ ਰਵੇ, ਆਪਸ ਦੇ ਵਿੱਚ ਪਿਆਰ ਮੁਹੱਬਤ ਜਿਹੜੀ ਉਹ ਬਣੀ ਰਵੇ। ਇਸ ਲਈ ਇਹ ਫੈਸਲਾ ਕੀਤਾ ਗਿਆ ਹੈ ਕਿ ਇਹ ਜਿਹੜੀ ਜਗ੍ਹਾ ਆ ਉਹ ਜਿੱਥੇ ਤੱਕ ਕਬਰਸਤਾਨ ਦੀ ਹੱਦ ਲੱਗਦੀ ਹੈ, ਸਟੇਟ ਅਫਸਰ ਸਾਹਿਬ ਮੌਜੂਦ ਨੇ, ਤਹਿਸੀਲਦਾਰ ਸਾਹਿਬ ਵੀ ਆਏ ਹੋਏ ਨੇ ਇਸ ਹਲਕੇ ਦੇ ਤੇ ਡੀਐਸਪੀ ਸਾਹਿਬ ਵੀ ਮੌਜੂਦ ਨੇ। ਤੇ ਹੁਣ ਹੀ ਫੈਸਲਾ ਲਿਖ ਕੇ ਦੋਨਾਂ ਧਿਰਾਂ ਵੱਲੋਂ ਕਿ ਆਇੰਦਾ ਕਬਰਸਤਾਨ ਦੀ ਜਗ੍ਹਾ 'ਚ ਕੋਈ ਦਖਲ ਨਹੀਂ ਦਿੱਤਾ ਜਾਏਗਾ ਔਰ ਕਬਰਸਤਾਨ ਦਾ ਜਿਹੜਾ ਮੁਕੰਮਲ ਕੰਟਰੋਲ ਹੈ ਉਹ ਪਿੰਡ ਦੇ ਜਿਹੜੇ ਵਾਸੀ ਮੁਸਲਮਾਨ ਨੇ, ਜਿਨ੍ਹਾਂ ਦੀ ਹੱਦ ਦੇ ਵਿੱਚ ਇਹ ਕਬਰਸਤਾਨ ਆਉਂਦਾ ਹੈ, ਉਹਨਾਂ ਕੋਲ ਤੇ punjab ਵਕਫ ਬੋਰਡ ਦੇ ਜਿਹੜਾ ਉਹ ਅਧੀਨ ਹੈ।
ਸਰ, ਜਿਹੜਾ ਵਾਇਰਲ ਵੀਡੀਓ ਦੇ ਵਿੱਚ ਇੱਕ ਮਾਤਾ ਇਹ ਕਹਿ ਰਹੀ ਹੈ ਕਿ ਮੇਰੇ ਜਿਹੜਾ ਮੁਰਦੇ ਦੀਆਂ ਹੱਡੀਆਂ ਕੱਢੀਆਂ ਗਈਆਂ, ਉਹਦੇ ਵਿੱਚ ਜਿਹੜੇ ਜਿਨ੍ਹਾਂ ਲੋਕਾਂ ਵੱਲੋਂ ਕੱਢੀਆਂ ਗਈਆਂ ਉਹਨਾਂ ਨੂੰ ਕੀ?
ਦੇਖੋ, ਮੈਂ ਹੁਣ ਇੱਥੇ ਮੌਕੇ ਤੇ ਆਇਆ ਹੋਇਆ ਤੇ ਮਿਸਾਲ ਦੇ ਤੌਰ ਤੇ ਅੱਜ ਤੋਂ 2-3 ਸਾਲ ਪਹਿਲਾਂ ਇੱਕ ਕਬਰਸਤਾਨ ਦੇ ਵਿੱਚ ਮਿੱਟੀ ਚੱਕੀ ਗਈ ਸੀ 10 ਫੁੱਟ, ਉੱਥੇ ਹੱਡੀਆਂ ਪਠਾਨਕੋਟ ਦੇ ਜ਼ਿਲ੍ਹੇ 'ਚ ਨਿਕਲ ਗਈਆਂ ਸੀ, ਉਹ 'ਚ ਮੁਕੱਦਮਾ ਜਿਹੜਾ ਉਹ ਦਰਜ ਕੀਤਾ ਗਿਆ ਸੀ। ਹੁਣ ਜਾਏ ਵਕੂਆ ਤੇ ਉਦਾਂ ਦੇ ਹਾਲਾਤ ਨਹੀਂ ਹੈ, ਲੇਕਿਨ ਇਹ ਇਹਨਾਂ ਦੀ ਮਾਤਾ ਦਾ ਇਹ ਰੋਸ ਬਿਲਕੁਲ ਠੀਕ ਸੀ ਵੀ ਬਿਨਾਂ ਇਹਨਾਂ ਦੀ ਰਜਾਮੰਦੀ ਤੇ ਕਬਰਸਤਾਨ ਦੇ ਉੱਤੇ ਕੋਈ ਵੀ ਕੰਮ ਕੀਤਾ ਗਿਆ। ਅਸੀਂ ਇਹਨਾਂ ਦੇ ਨਾਲ ਹਮਦਰਦੀ ਦਾ ਇਜ਼ਹਾਰ ਕਰਦੇ ਹਾਂ, ਇਹਨਾਂ ਦੇ ਨਾਲ ਖੜੇ ਹਾਂ ਔਰ ਯਕੀਨ ਦਿਲਾਉਂਦੇ ਹਾਂ ਕਿ ਦੁਬਾਰਾ ਜਿਹੜਾ ਇਦਾਂ ਦਾ ਕੋਈ ਵੀ ਗੱਲ ਜਿਹੜੀ ਉਹ ਨਹੀਂ ਹੋਏਗੀ।
ਤੁਹਾਨੂੰ ਮਾਮਲਾ ਜਿਹੜਾ ਗਰਮਾਇਆ ਸੀਗਾ, ਕੀ ਕਹਿਣਾ ਚਾਹੋਗੇ? ਅੱਜ ਉੱਚ ਪੱਧਰ ਤੇ ਜਿਹੜੇ ਅਫਸਰ ਪਹੁੰਚੇ ਨੇ ਕੀ?
ਮੌਕੇ ਤੇ ਮੌਲਾਨਾ ਜੀ ਆਏ ਹੋਏ ਨੇ ਤੇ ਇੱਥੇ ਸਮੁੱਚੀ ਪੰਚਾਇਤ ਹਾਜ਼ਰ ਸੀਗੀ। ਸਮੁੱਚੀ ਪੰਚਾਇਤ ਦੇ ਵਿੱਚ ਫੈਸਲਾ ਹੋ ਚੁੱਕਾ ਆ ਤੇ ਸਾਡੇ ਲਈ ਜੋ ਆਦੇਸ਼ ਹੈਗਾ ਕਿ ਅਸੀਂ ਇੱਥੋਂ ਦੀ ਨਿਸ਼ਾਨਦੇਹੀ ਕਰਵਾਉਣੀ ਆ। 83 ਨੰਬਰ ਵਕਫ ਬੋਰਡ ਦੀ ਇਹ ਜ਼ਮੀਨ ਹੈਗੀ ਆ। ਸਾਡੇ ਕੋਲੇ ਜਿਉਂ ਹੀ ਲਿਖਤ ਦੇ ਵਿੱਚ ਆਉਂਦਾ ਤਾਂ ਤੁਰੰਤ ਅਸੀਂ ਇੱਥੇ ਨਿਸ਼ਾਨਦੇਹੀ ਕਰਵਾ ਦਿੱਤੀ ਜਾਵੇ।
ਜੀ, ਜਿਹੜੀ ਇਹ ਵਾਹੀਆਂ ਸੀ ਕਬਰਾਂ, ਜੇ ਮਾਤਾ ਕੇ ਕਹਿ ਰਹੀ ਸੀ ਕਿ ਇੱਥੋਂ ਹੱਡੀਆਂ ਕੱਢ ਦਿੱਤੀਆਂ ਗਈਆਂ, ਉਹਨਾਂ ਦਾ ਕੀ ਫੈਸਲਾ ਹੋਇਆ? ਉਹਨਾਂ ਨੂੰ ਜਿਹੜੇ ਦੋਸ਼ੀ ਸੀ ਕਬਰ ਕਹਿ ਰਹੀ ਮਾਤਾ ਮੇਰੇ ਦੋਸ਼ੀ, ਉਹਨਾਂ ਦਾ ਕੀ ਕੀਤਾ ਗਿਆ ਜੀ?
ਉਹਨਾਂ ਬਾਰੇ ਪਹਿਲਾਂ ਹੀ ਇੱਥੇ ਮਤਲਬ ਪੰਚਾਇਤੀ ਤੌਰ ਤੇ ਫੈਸਲਾ ਹੋ ਚੁੱਕਾ ਕਿ ਇਸ ਤਰ੍ਹਾਂ ਦੀ ਕੋਈ ਅੱਗੇ ਤੋਂ ਕੋਈ ਵੀ ਜਿਹੜੀ ਮਤਲਬ ਇਸ ਤਰ੍ਹਾਂ ਦੀ ਪੰਚਾਇਤ ਵੱਲੋਂ ਜਾਂ ਕਿਸੇ ਵੀ ਅਧਿਕਾਰੀ ਵੱਲੋਂ, ਕਿਸੇ ਵੀ ਕਰਮਚਾਰੀ ਵੱਲੋਂ ਜਾਂ ਪਿੰਡ ਵਾਲਿਆਂ ਵੱਲੋਂ ਬਿਨਾਂ ਮੁਸਲਮਾਨ ਭਾਈਚਾਰੇ ਦੀ ਇਜਾਜ਼ਤ ਤੋਂ ਬਿਨਾਂ ਇੱਥੇ ਕੋਈ ਕਾਰਵਾਈ ਨਹੀਂ ਕੀਤੀ।
ਉਹਨਾਂ ਦੇ ਲੋਕ ਇਹ ਵੀ ਖਫਾ ਨਿਰਾਸ਼ ਆ ਕਿ ਉਹ ਕਹਿੰਦੇ ਸਾਨੂੰ ਦੋਸ਼ੀਆਂ ਨੂੰ ਸਜ਼ਾ ਦਿਵਾਉਣੀ ਸੀ ਪਰ ਕਾਰਵਾਈ ਨਹੀਂ ਹੋਈ ਕੋਈ।
ਨਹੀਂ, ਉਹ ਤਾਂ ਪੰਚਾਇਤ ਦੇ ਫੈਸਲੇ ਮੁਤਾਬਕ ਜੋ ਵੀ ਹੋਵੇਗਾ।
ਪੰਚਾਇਤ ਦਾ ਉਹਨਾਂ ਦੇ ਜਿਹੜੇ ਮੇਨ ਭਾਈਚਾਰੇ ਦੇ ਲੋਕ ਆ, ਉਹ ਕਹਿੰਦੇ ਸਾਡਾ ਫੈਸਲਾ ਨਹੀਂ ਹੈ।
ਉਹ ਪ੍ਰਸ਼ਾਸਨ ਡਿਪਟੀ ਸਾਹਿਬ ਖੜੇ ਨੇ। ਡਿਪਟੀ ਸਾਹਿਬ ਖੜੇ ਨੇ, ਜੋ ਵੀ ਮੁਤਾਬਕ ਲਾ ਹੋਊਗਾ ਕਰਤਾ ਜਾਊਗਾ। ਡਿਪਟੀ ਸਾਹਿਬ ਖੜੇ ਨੇ।
ਸਰਪੰਚ ਸਾਹਿਬ, ਤੁਸੀਂ ਇੱਥੇ ਖੜੇ ਹੋ, ਜਿਹੜਾ ਹੈਗਾ ਆਪਣੇ ਵੱਲੋਂ ਜਿਹੜੀਆਂ ਇਹ ਕਬਰਾਂ ਨੂੰ ਵਾਹ ਦਿੱਤਾ ਗਿਆ ਸੀ, ਅੱਜ ਇੱਥੇ ਇਕੱਠ ਹੋਇਆ, ਉੱਚ ਅਧਿਕਾਰੀ ਜਿਹੜੇ ਪਹੁੰਚੇ ਨੇ, ਅਫਸਰ ਸਾਹਿਬਾਨ ਪਹੁੰਚੇ ਨੇ, ਕੀ ਕਹਿਣਾ ਚਾਹੋਗੇ?
ਆਪਾਂ ਤਾਂ ਪਹਿਲਾਂ ਤੋਂ ਹੀ ਹਰ ਸਾਲ ਦੀ ਉਹਨਾਂ ਦੀ ਸਫਾਈ ਕਰਵਾਈ ਸੀ ਤੇ ਕੋਈ ਆਪਣਾ ਹੋਰ ਮਕਸਦ ਨਹੀਂ ਸੀ, ਕਿਸੇ ਨੂੰ ਠੇਸ ਪਹੁੰਚਾਉਣ ਦਾ ਕੋਈ ਮਕਸਦ ਨਹੀਂ ਸੀ। ਚਲੋ ਅਣਜਾਣੇ ਨੂੰ ਜੋ ਕੁਝ ਵੀ ਹੋਇਆ ਉਹ ਅਸੀਂ ਸਹੀ ਕਰਵਾ ਕੇ ਦੇਵਾਂਗੇ, ਚਾਰ ਦੀਵਾਰੀ ਕਰਾ ਕੇ ਦੇਵਾਂਗੇ।
ਲੱਗਦਾ ਸੀ ਵੀ ਇਹ ਗਲਤੀ ਹੋਈ ਹੈ?
ਚਲੋ ਆਪਣੀ ਜਗ੍ਹਾ ਦਾ ਨਹੀਂ ਪਤਾ ਸੀ ਪਹਿਲਾਂ ਵੀ ਕਿੱਥੇ ਕਬਰਸਤਾਨ ਦੀ ਜਗ੍ਹਾ, ਜੇ ਕਬਰਸਤਾਨ ਦੀ ਜਗ੍ਹਾ ਹੈਗੀ ਆ ਤਾਂ ਚਲੋ ਗਲਤੀ ਸਾਡੀ।
Thank you. Sarpanch ਸਾਹਿਬ, ਤੁਸੀਂ ਇੱਥੇ ਖੜੇ ਹੋ, ਜਿਹੜਾ ਹੈਗਾ ਆਪਣੇ ਵੱਲੋਂ ਜਿਹੜੀਆਂ ਇਹ ਕਬਰਾਂ ਨੂੰ ਵਾਹ ਦਿੱਤਾ ਗਿਆ ਸੀ, ਅੱਜ ਇੱਥੇ ਇਕੱਠ ਹੋਇਆ, ਉੱਚ ਅਧਿਕਾਰੀ ਜਿਹੜੇ ਪਹੁੰਚੇ ਨੇ, ਅਫਸਰ ਸਾਹਿਬਾਨ ਪਹੁੰਚੇ ਨੇ, ਕੀ ਕਹਿਣਾ ਚਾਹੋਗੇ?
ਆਪਾਂ ਤਾਂ ਪਹਿਲਾਂ ਤੋਂ ਹੀ ਹਰ ਸਾਲ ਦੀ ਉਹਨਾਂ ਦੀ ਸਫਾਈ ਕਰਵਾਈ ਸੀ ਤੇ ਕੋਈ ਆਪਣਾ ਹੋਰ ਮਕਸਦ ਨਹੀਂ ਸੀ, ਕਿਸੇ ਨੂੰ ਠੇਸ ਪਹੁੰਚਾਉਣ ਦਾ ਕੋਈ ਮਕਸਦ ਨਹੀਂ ਸੀ। ਚਲੋ ਅਣਜਾਣੇ ਨੂੰ ਜੋ ਕੁਝ ਵੀ ਹੋਇਆ ਉਹ ਅਸੀਂ ਸਹੀ ਕਰਵਾ ਕੇ ਦੇਵਾਂਗੇ, ਚਾਰ ਦੀਵਾਰੀ ਕਰਾ ਕੇ ਦੇਵਾਂਗੇ।
ਲੱਗਦਾ ਸੀ ਵੀ ਇਹ ਗਲਤੀ ਹੋਈ ਹੈ?
ਚਲੋ ਆਪਣੀ ਜਗ੍ਹਾ ਦਾ ਨਹੀਂ ਪਤਾ ਸੀ ਪਹਿਲਾਂ ਵੀ ਕਿੱਥੇ ਕਬਰਸਤਾਨ ਦੀ ਜਗ੍ਹਾ, ਜੇ ਕਬਰਸਤਾਨ ਦੀ ਜਗ੍ਹਾ ਹੈਗੀ ਆ ਤਾਂ ਚਲੋ ਗਲਤੀ ਸਾਡੀ।
ਜੀ ਕੀ ਫਤਿਹ। ਦਾਸ ਸ਼੍ਰੋਮਣੀ ਤਰਨਾ ਦਲ ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ, ਉਹਨਾਂ ਵੱਲੋਂ ਮਾਲਵਾ ਜ਼ੋਨ ਦਾ ਲੀਗਲ ਇੰਚਾਰਜ ਆ ਤੇ ਸਾਡੇ ਕੋਲ ਇਹ ਪ੍ਰਾਰਥਨਾ ਆਈ ਸੀਗੀ ਤੇ ਅਸੀਂ ਆਵਾਜ਼ ਉਠਾਈ ਆ ਤੇ ਮੌਲਵੀ ਸਾਹਿਬ ਆਏ, ਆਪ ਜੀ ਦਾ ਵੀ ਅਸੀਂ ਮਲਵਾਨਾ ਸਾਹਿਬ ਧੰਨਵਾਦ ਕਰਦੇ ਆ। ਔਰ ਇਹ ਵੀ ਅਸੀਂ ਬੇਨਤੀ ਕਰਦੇ ਆ ਕਿ ਜਿਵੇਂ ਇਹ ਮਸਲੇ ਦੀ ਗੱਲ ਕੀਤੀ ਆ, ਕਬਰਾਂ ਦੀ ਚਾਰ ਦੀਵਾਰੀ ਤਾਂ ਹੋ ਜਾਏਗੀ, ਠੀਕ ਆ, ਲੇਕਿਨ ਬਾਕੀ ਮਾਤਾ ਨਾਲ ਗੱਲ ਕਰ ਲਓ ਇੱਕ ਵਾਰੀ, ਉਹਨਾਂ ਦੇ ਇਨਸਾਫ ਦੀ ਜਿਹੜੀ ਉਹ ਗੱਲ ਕਰਦੇ। ਦੂਜੀ ਗੱਲ ਆ ਕਿ ਸਾਡੇ ਪਿੰਡ ਦੇ ਵਿੱਚ ਫੱਕਰ ਬਾਬਾ ਦਾਮੂ ਸ਼ਾਹ ਮੁਸਲਮ ਫਕੀਰ ਦੀ ਜਗ੍ਹਾ ਬਣੀ ਹੋਈ ਆ ਔਰ ਸਾਰਾ ਪਿੰਡ ਨਤਮਸਤਕ ਹੁੰਦਾ ਔਰ ਲੋਕ ਬਾਹਰੋਂ ਬਾਹਰੋਂ ਵੀ ਆਉਂਦੇ ਆ। 25 ਤੋਂ 30 ਲੱਖ ਰੁਪਈਆ ਉੱਥੋਂ ਨਿਕਲਦਾ ਪਿਆ। ਅਸੀਂ ਬੇਨਤੀ ਇਹ ਕਰਾਂਗੇ ਕਿ ਉਹ ਪੈਸਾ ਪੋਲੀਟੀਕਲ ਕੰਮਾਂ ਦੇ ਵਿੱਚ ਲੱਗ ਰਿਹਾ, ਨਾ ਕਿ ਪਿੰਡ ਦੇ ਵਿੱਚ ਲੱਗ ਰਿਹਾ। ਤੁਸੀਂ ਮੁਖੀ ਹੋਣ ਕਰਕੇ ਅਸੀਂ ਤੁਹਾਡੇ ਕੋਲੇ ਬੇਨਤੀ ਕਰਦੇ, ਕਿਰਪਾ ਕਰਕੇ ਇਸ ਚੀਜ਼ ਤੇ ਧਿਆਨ ਜ਼ਰੂਰ ਦਿਓ ਕਿ ਉਹ ਪੈਸਾ ਪਿੰਡ ਦੇ ਵਿੱਚ ਲੱਗੇ, ਉਹ ਪਿੰਡ ਦੇ ਵਿੱਚ ਇੱਕ ਹਸਪਤਾਲ ਬਣੇ ਫੱਕਰ ਬਾਬਾ ਦਾਮੂ ਸ਼ਾਹ ਦੇ ਨਾਂ ਤੇ, ਜਿੱਥੇ ਗਰੀਬ ਲੋਕਾਂ ਦਾ ਜਿਹੜਾ ਹੈਗਾ ਇਲਾਜ ਫ੍ਰੀ 'ਚ ਕੀਤਾ ਜਾਵੇ। ਇੱਥੇ ਇੱਕ ਕਾਲਜ ਬਣੇ, ਪੈਸਾ ਇੱਥੇ ਲੱਗੇ, ਪਿੰਡ ਦਾ ਸਾਨੂੰ ਪਤਾ ਲੱਗੇ, ਅਸੀਂ ਇਹਨਾਂ ਲੋਕਾਂ ਦੇ ਨਾਲ ਖੜੀਏ, ਸਹਿਯੋਗ ਕਰੀਏ, ਕਿਉਂਕਿ ਗਰੀਬ ਲੋਕ ਆ, ਕੋਈ ਆਵਾਜ਼ ਨਹੀਂ ਉਠਾਉਂਦਾ। ਸਾਡੀ ਜਥੇਬੰਦੀਆਂ ਵੱਲੋਂ ਡਿਊਟੀ ਲੱਗੀ ਆ ਭਾਈ, ਅਸੀਂ ਤਾਂ ਜਿੰਨਾ ਚੱਕ ਜਿਉਂਦੇ ਆ ਤੁਹਾਡੇ ਵਾਂਗੂ ਬੋਲਾਂਗੇ, ਤਾਂ ਅਸੀਂ ਤੁਹਾਡੇ ਕੋਲੇ ਪ੍ਰਾਰਥਨਾ ਕਰਦੇ ਹਾਂ।
वो पता कर लीजिए, अगर वो जगह जो ये कह रहे हैं वक़फ़ की है, तो जिस तरह जगराओं में हम लोग रोशनी के मेले का कंट्रोल वक़फ़ बोर्ड करता है ना, अगर वो जगह वक़फ़ की है जो बाबा जी की ये
ਜੀ ਜੀ,
ਹਾਂਜੀ ਹਾਂਜੀ, ਬਿਲਕੁਲ ਸਹੀ ਹੈ ਜੀ।
तो डिप्टी कमिश्नर को लिख के दीजिए भी इसकी कमेटी सरकार बनाए और वो सारा पैसा गांव पे
ਗਾਉਂ 'ਤੇ ਲੱਗੇ। 25 ਤੋਂ 30 ਲੱਖ ਰੁਪਈਆ ਜਿਹੜਾ ਨਿਕਲਦਾ ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਦੇ ਵਿੱਚ ਉਹ ਪੈਸਾ ਪਿੰਡ ਦੇ ਵਿੱਚ ਲੱਗੇ।
ਪਿੰਡ ਦੀ ਹੈ, ਫਿਰ ਨਹੀਂ ਆਪਾਂ ਕੁਝ ਕਰ ਸਕਦੇ।
ਹਾਂਜੀ, ਹਾਂਜੀ, ਠੀਕ ਹੈ ਜੀ।
ਤੇ ਉਹ ਇਹਨਾਂ ਦਾ ਪਤਾ ਕਰ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਿਪਟੀ ਸਾਹਿਬ, ਅੱਜ ਪਹੁੰਚੇ ਲੁਹਾਰਾ ਦੇ ਵਿੱਚ, ਜਿਹੜਾ ਕਬਰਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਮਾਮਲਾ ਗਰਮਾਇਆ ਸੀ, ਤੁਸੀਂ ਪਹੁੰਚੇ, ਕੀ ਇਹ ਸਥਿਤੀ ਕੀ ਹੈ ਜੀ ਮੌਕੇ ਦੀ?
ਇੱਥੇ ਹੁਣ ਆਪਣਾ ਬਾਬਾ ਫੱਕਰ ਬਾਬਾ ਦਾਮੂ ਸ਼ਾਹ ਦੀ ਜਗ੍ਹਾ ਬਣੀ ਹੋਈ ਹੈ, ਜਿਹਨੂੰ ਸਾਰਾ ਪਿੰਡ ਤੇ ਇਲਾਕੇ ਦੇ ਲੋਕ ਮੰਨਦੇ ਆ। ਇੱਥੇ ਹਰ ਸਾਲ ਮੇਲਾ ਲੱਗਦਾ, ਉੱਥੇ ਜਿੰਨਾ ਇਕੱਠ ਹੁੰਦਾ ਆਪਾਂ ਨੂੰ ਸਾਰਿਆਂ ਨੂੰ ਪਤਾ। ਇਹ ਜਿਹੜੀ ਇਹਦੀ ਕੰਪਲੇਂਟ ਆਈ ਹੈ ਕਬਰਾਂ ਵਾਲੀ ਜਗ੍ਹਾ ਦੀ, ਇਹਦੀ ਪੜਤਾਲ ਅਧੀਨ ਆ। ਇਹ ਸਾਡੇ ਇੰਸਪੈਕਟਰ ਸਾਹਿਬ ਉਦੋਂ ਹੀ ਮੌਕੇ ਤੇ ਆ ਗਏ ਸੀਗੇ, ਥਾਣਾ ਮੁਖੀ, ਜਦੋਂ ਵੀ ਪਤਾ ਲੱਗਿਆ। ਪਰ ਕੋਈ ਇੱਥੇ ਵੀ ਹੱਡੀਆਂ ਬਾਹਰ ਨਿਕਲੀਆਂ ਹੋਣ ਜਾਂ ਹੋਰ ਹੋਈਆਂ ਹੋਣ, ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਵੀ ਬਾਹੀ ਜ਼ਰੂਰ ਹੈ, ਫਲਾਂ ਨਾਲ ਹੱਡੀਆਂ ਨਿਕਲਣ ਵਾਲੀ ਕੋਈ ਗੱਲ ਨਹੀਂ ਹੋਈ। ਅੱਗੇ ਜਿਵੇਂ ਹੁਣ ਸ਼ਾਹੀ ਇਮਾਮ ਸਾਹਿਬ ਆਏ ਆ, ਇਹਨਾਂ ਨੇ ਦੱਸਿਆ ਵੀ ਨਿਸ਼ਾਨਦੇਹੀ ਕਰਕੇ ਉਹ ਦੁਬਾਰਾ ਕਰਾ ਲੈਣਗੇ, ਅਸੀਂ ਪੂਰਾ ਸਹਿਯੋਗ ਦੇਵਾਂਗੇ, ਲਾਅ ਐਂਡ ਆਰਡਰ ਨੂੰ ਜਿਹੜਾ ਬਰਕਰਾਰ ਰੱਖਿਆ ਜਾਊਗਾ, ਕਿਸੇ ਨੂੰ ਵੀ ਗਲਤ ਕੰਮ ਨਹੀਂ ਕਰਨ ਦਿੱਤਾ ਜਾਊਗਾ।
ਠੀਕ ਹੈ, ਧੰਨਵਾਦ।